ਜਦੋਂ ਔਰੰਗਜ਼ੇਬ ਨੂੰ ਪਤਾ ਲੱਗਦਾ ਹੈ ਕਿ ਮੋਤੀ ਰਾਮ ਮੇਹਰਾ ਨੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਲਾਇਆ ਹੈ, ਤਾਂ ਉਹ ਉਸ ਨੂੰ ਕਹਿੰਦਾ ਹੈ ਕਿ ਹੁਣ ਤੇਰੇ ਕੋਲ ਬਚਣ ਦਾ ਬਸ ਇੱਕ ਹੀ ਤਰੀਕਾ ਹੈ, ਇਸਲਾਮ ਕਬੂਲ ਕਰ ਲੈ। ਤਾਂ ਮੋਤੀ ਰਾਮ ਮੇਹਰਾ ਕਹਿੰਦਾ ਹੈ ਕਿ ਹੁਣ ਮੈਂ ਮਾਤਾ ਗੁਜਰ ਕੌਰ ਦੇ ਪੈਰਾਂ ਵਿੱਚ ਮੱਥਾ ਟੇਕਿਆ ਹੈ, ਮੈਂ ਪਹਿਲਾਂ ਇਸਲਾਮ ਕਬੂਲ ਕਰ ਲੈਂਦਾ, ਪਰ ਹੁਣ ਨਹੀਂ। ਇਹ ਸੁਣ ਕੇ ਔਰੰਗਜ਼ੇਬ ਗੁੱਸੇ ਵਿੱਚ ਆ ਜਾਂਦਾ ਹੈ ਤੇ ਹੁਕਮ ਦੇ ਦਿੰਦਾ ਹੈ ਕਿ ਇਸ ਦੇ ਸਾਰੇ ਪਰਿਵਾਰ ਨੂੰ ਕੋਹਲੂ ਵਿੱਚ ਪੀੜਿਆ ਜਾਵੇ। ਪਹਿਲਾਂ ਉਸਦੇ 6 ਸਾਲ ਦੇ ਬੱਚੇ ਨੂੰ ਚੁੱਕਿਆ ਜਾਂਦਾ ਹੈ, ਜਿਸ ਨੂੰ ਅੱਧਾ ਕੋਹਲੂ ਵਿੱਚ ਪੀੜ ਕੇ ਰੋਕ ਦਿੱਤਾ ਜਾਂਦਾ ਹੈ। ਬੱਚੇ ਦਾ ਲਹੂ ਗੰਨੇ ਦੇ ਰਸ ਵਾਂਗ ਟਪਕਦਾ ਹੈ ਤੇ ਬੱਚਾ ਜ਼ੋਰ-ਜ਼ੋਰ ਦੀ ਚੀਕਦਾ ਹੈ। ਤੇ ਔਰੰਗਜ਼ੇਬ ਮੋਤੀ ਰਾਮ ਮੇਹਰਾ ਨੂੰ ਕਹਿੰਦਾ ਹੈ ਕਿ ਹਾਲੇ ਵੀ ਮੌਕਾ ਹੈ, ਇਸਲਾਮ ਕਬੂਲ ਕਰ ਲੈ। ਤਾਂ ਮੋਤੀ ਰਾਮ ਮੇਹਰਾ ਇਨਕਾਰ ਕਰ ਦਿੰਦਾ ਹੈ। ਇਸ ਤਰ੍ਹਾਂ ਬੱਚੇ ਤੋਂ ਬਾਅਦ 80 ਸਾਲ ਦੀ ਮਾਂ, ਫਿਰ ਉਸਦੀ ਘਰਵਾਲੀ, ਸਭ ਨੂੰ ਕੋਹਲੂ ਦੇ ਵਿੱਚ ਪੀੜ ਦਿੱਤਾ ਜਾਂਦਾ ਹੈ। ਅੰਤ ਦੇ ਵਿੱਚ ਔਰੰਗਜ਼ੇਬ ਕਹਿੰਦਾ ਹੈ ਕਿ ਹੁਣ ਵੀ ਮੌਕਾ ਹੈ ਤੇਰੇ ਕੋਲ। ਤਾਂ ਮੋਤੀ ਰਾਮ ਮੇਹਰਾ ਕਹਿੰਦਾ ਹੈ ਕਿ ਹੁਣ ਰਹਿ ਕੀ ਗਿਆ, ਲੋਕ ਆਪਣੇ ਬੱਚਿਆਂ ਲਈ ਹੀ ਜਿੰਦੇ ਨੇ। ਸਾਹਿਬਜ਼ਾਦੇ 2 ਦਿਨ ਪਹਿਲਾਂ ਚਲੇ ਗਏ ਤੇ ਮੇਰੇ ਵਾਲਾ ਤੁਸੀਂ ਅੱਜ ਤੋਰ ਦਿੱਤਾ। ਇਸ ਤਰ੍ਹਾਂ ਕਰਕੇ ਮੋਤੀ ਰਾਮ ਮੇਹਰਾ ਦੇ ਸਾਰੇ ਪਰਿਵਾਰ ਨੂੰ ਸ਼ਹੀਦ ਕਰ ਦਿੱਤਾ ਗਿਆ। ਉਹਨਾਂ ਨੇ ਦੁਨੀਆ ਦੇ ਸਭ ਤੋਂ ਮਹਿੰਗੇ ਦੁੱਧ ਸਾਹਿਬਜ਼ਾਦਿਆਂ ਨੂੰ ਪਿਲਾ ਕੇ ਉਸ ਦੀ ਕੀਮਤ ਆਪਣੀ ਜਾਨਾਂ ਨਾਲ ਚੁਕਾਈ ਹੈ।